ਮੇਰਾ ਜਨਮ ਦਿਨ ਤਾਂ ਹੀ ਮੁਬਾਰਕ ਹੋਏਗਾ ਕਿਉਂਕਿ ਅੱਜ ਮੇਰੇ ਆਪਣੇ ਜਨਮ ਨੂੰ ਮੈਂ ਉਹਨਾਂ ਸ਼ਹੀਦਾਂ ਤੋਂ ਜਿਹੜੇ ਪਠਾਨਕੋਟ ਦੇ ਵਿੱਚ ਸ਼ਹੀਦ ਹੋਏ ਨੇ, ਉਹਨਾਂ ਤੋਂ ਵਾਰੀ-ਵਾਰੀ ਕੁਰਬਾਨ ਜਾਣਾ ਆਪਣੀ ਇਸ ਜਾਨ ਨੂੰ ਉਹਨਾਂ ਤੋਂ ਵਾਰਦਾ ਹਜ਼ੂਰ, ਜਿਨ੍ਹਾਂ ਨੇ ਦੇਸ਼ ਤੋਂ ਆਪਣੀ ਜਾਨ ਕੁਰਬਾਨ ਕੀਤੀ ਹੈ। ਉਹਨਾਂ ਸ਼ਹੀਦਾਂ ਮੁਰੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਮੇਰਾ ਅੱਜ ਦਾ ਇਹ ਜਨਮ ਦਿਨ ਹਮੇਸ਼ਾ ਯਾਦ ਰਹੂਗਾ, ਉਹਨਾਂ ਨੂੰ ਸਲੂਟ ਕਰਦਾ ਰਹੂਗਾ ਹਜ਼ੂਰ। ਉਹਨਾਂ ਦੇ ਨਾਂ ਦਾ ਚਿਰਾਗ ਇਸ ਦਿਨ ਜ਼ਰੂਰ ਜਲਿਆ ਕਰੇਗਾ। ਮੇਰਾ ਸਾਈਂ ਕਿਰਪਾ ਕਰੇ ਸਾਰਿਆਂ ਤੇ ਕਿਰਪਾ। ਆਪਣੇ ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਹੈ, ਉਸ ਕੌਮ ਦਾ ਬੇੜਾ ਗਰਕ ਹੋਇਆ ਸਮਝੋ। ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ, ਉਸ ਦਾ ਉਸ ਕੌਮ ਦਾ ਕੰਮ ਖਰਾਬ ਹੀ ਹੈ। ਸੋਹਣੇ ਪੁੱਤਾਂ ਦਾ ਮਾਂ ਨੂੰ ਫਖਰ ਹੁੰਦਾ ਹੈ, ਮਾਂ ਪੁੱਤਾਂ ਨੂੰ ਵੇਖ ਕੇ ਫੁੱਲ ਜਾਂਦੀ। ਧੀਆਂ ਪੁੱਤ ਕਮਾਂਦਰੂ ਹੋਣ ਜਿਸ ਦੇ, ਉਸ ਮਾਂ ਦੀ ਲਾਟਰੀ ਖੁੱਲ ਜਾਂਦੀ। ਪਤਾ ਲੱਗਦਾ ਸੂਰਮੇ ਯੋਧਿਆਂ ਦਾ ਹਨੇਰੀ ਜਦੋਂ ਕੋਈ ਵਤਨ ਤੇ ਝੁੱਲ ਜਾਂਦੀ, ਉਸ ਕੌਮ ਦਾ ਬੇੜਾ ਗਰਕ ਸਮਝੋ ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਂਦੀ ਹੋ। ਮਾਲਕ ਕਿਰਪਾ ਕਰੇ। ਸੋ ਯਾਦ ਰੱਖਿਆ ਕਰੋ, ਛੋਟੇ ਸਾਹਿਬਜ਼ਾਦਿਆਂ ਦਾ ਹੁਣੇ ਦਿਵਸ ਮਨਾਇਆ ਗਿਆ ਹੈ, ਉਹਨਾਂ ਦਾ ਸ਼ਹੀਦੀ ਦਿਵਸ ਯਾਦ ਰੱਖਿਆ ਕਰੋ। ਉਹਨਾਂ ਲਾਲਾਂ ਨੂੰ ਯਾਰ, ਜਿਨ੍ਹਾਂ ਨੇ ਉਸ ਦੇ ਬਾਪ ਨੂੰ, ਉਹਨਾਂ ਦੇ ਬਾਪ ਨੂੰ ਯਾਦ ਰੱਖਿਆ ਕਰੋ, ਜਿਨ੍ਹਾਂ ਨੇ ਸਾਰਾ ਕੁਝ ਹੀ ਲੁਟਾਤਾ ਯਾਰ, ਆਪਣਾ ਕੁਝ ਛੱਡਿਆ ਹੀ ਨਹੀਂ। ਕਿੰਨਾਂ ਵਾਸਤੇ? ਸਾਡੇ ਵਾਸਤੇ। ਸੋ ਕਿਰਪਾ ਕਰੇ ਰੱਬ ਤੁਹਾਡੇ ਸਾਰਿਆਂ ਤੇ, ਤੁਹਾਡੇ ਸਾਰਿਆਂ ਦੇ ਲਾਲ ਸਦਾ ਸਲਾਮਤ ਰੱਖੇ, ਤੁਹਾਨੂੰ ਤੰਦਰੁਸਤੀ ਬਖਸ਼ੇ, ਮਨਦਰੁਸਤੀ ਬਖਸ਼ੇ, ਖੂਬਸੂਰਤੀ ਬਖਸ਼ੇ, ਸਫੁਰਤੀ ਬਖਸ਼ੇ, ਹਰ ਤਰ੍ਹਾਂ ਦੀਆਂ ਬਲਾਵਾਂ ਤੋਂ, ਬੁਰੀਆਂ ਬਲਾਵਾਂ ਤੋਂ, ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਚੜ੍ਹਦੀ ਕਲਾ ਵਿੱਚ ਰੱਖੇ। ਇਸ ਕਰਕੇ ਕਿਉਂਕਿ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ ਹੈ।